ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਮਐਲਏ ਲਾਭ ਸਿੰਘ ਉਗੋਕੇ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡਾ ਐਮਐਲਏ ਲਾਭ ਸਿੰਘ ਉਗੋਕੇ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਿਜਲੀ ਮਹਿਕਮਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲਾਭ ਉਗੋਕੇ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲਾਂਗੇ।
ਲਾਭ ਤੇ ਜ਼ੋਰ ਰੱਖੋ, ਲਾਭ
ਤੇ ਜ਼ੋਰ ਰੱਖੋ ਬੰਦ।
ਕੁੱਟ ਕੇ ਮੁੜਨਾ ਤੁਹਾਨੂੰ ਪਹਿਲਾਂ ਵੀਡੀਓ ਚੇਤਾਵਨੀ ਦੇਤੀ, ਸਾਡੇ ਪਿੰਡ ਨਾ ਆ ਕੇ ਵੜਿਓ, ਨਾਲੇ ਸਾਡੇ ਇੱਥੇ ਕੰਧਾਂ ਨਾਲ ਹੀ ਪਏ ਹੁੰਦੇ ਆ।
ਸਾਡੇ ਪਿੰਡ 'ਚ ਕੋਈ ਮੁਲਾਜ਼ਮ ਨਾ ਵੜੇ ਆ ਕੇ, ਨਾ ਕੋਈ ਐਮਐਲਏ ਵੜੇ, ਅਸੀਂ ਕਿਸੇ ਨੂੰ ਨਹੀਂ ਵੜਨ ਦਿੰਦੇ ਇੱਥੇ।
ਲੋਕਾਂ ਨੂੰ ਐ ਪਤਾ ਵੀ
ਲਾਭ ਉਗੋਕੇ ਹਾਏ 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 ਹਾਏ।
ਲਾਭ ਸਿੰਘ ਉਗੋਕੇ ਵਾਲਾ ਮਰ ਗਿਆ, ਮਰ ਗਿਆ, ਮਰ ਗਿਆ, ਮਰ ਗਿਆ।
ਪੈਸੇ ਲੈ ਕੇ ਵਿਕ ਗਿਆ, ਵਿਕ ਗਿਆ, ਵਿਕ ਗਿਆ। ਲਾਭ ਸਿੰਘ ਉਗੋਕੇ ਪੈਸੇ ਲੈ ਕੇ ਵਿਕ ਗਿਆ।
ਲਾਭ ਸਿੰਘ ਉਗੋਕੇ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਭਗਵੰਤ ਮਾਨ ਹਾਏ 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 ਹਾਏ। ਲਾਭ ਉਗੋਕੇ ਹਾਏ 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 ਹਾਏ। ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਲਾਭ ਉਗੋਕੇ ਮਰ ਗਿਆ!
ਮਰ ਗਿਆ, ਮਰ ਗਿਆ! ਐਮਐਲਏ ਸਾਡਾ ਵਿਕ ਗਿਆ! ਵਿਕ ਗਿਆ, ਵਿਕ ਗਿਆ!
ਵਿਕ ਗਿਆ, ਵਿਕ ਗਿਆ।
ਵਿਕ ਗਿਆ।
ਪੈਸੇ ਸਰੇਆਮ ਲੈ ਕੇ ਵਿਕਿਆ। ਲਾਭ ਸਿੰਘ ਉਗੋਕੇ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲਾਭ ਸਿੰਘ ਉਗੋਕੇ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਿਜਲੀ ਮਹਿਕਮਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਿਜਲੀ ਮਹਿਕਮਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲਾਭ ਸਿੰਘ ਉਗੋਕੇ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇੱਕ ਵਾਰ
ਬਿਜਲੀ ਮਹਿਕਮਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਧੱਕੇ ਨਾਲ ਤਾਰਾਂ ਪਾਈਆਂ ਜਾ ਰਹੀਆਂ ਹੈਗੀਆਂ ਸੈਦੋਕੇ ਪਿੰਡ ਨੂੰ, ਤੇ ਉਹਦੇ ਵਿੱਚ ਸਾਰੇ ਪਿੰਡ ਦੀ ਅੱਜ ਪੁਲਿਸ ਨੇ ਘੇਰਾਬੰਦੀ ਕੀਤੀ ਹੋਈ ਆ ਤੇ ਇਹਨਾਂ ਨੂੰ ਲੰਘਣ ਵੀ ਨਹੀਂ ਦਿੱਤਾ ਜਾ ਰਿਹਾ ਹੈਗਾ। ਇੱਥੇ ਆ ਕੇ ਪਤਾ ਲੱਗਿਆ ਹੈਗਾ ਵੀ ਪਿੰਡ ਦਾ ਸਰਪੰਚ ਸਾਹਿਬ ਤੇ ਹੋਰ ਜਿਹੜੇ ਮੋਹਤਬਰ ਆਗੂ ਆ, ਉਹ ਵੀ ਪੁਲਿਸ ਨੇ ਚੱਕ ਲਏ। ਤੇ ਆਪਾਂ ਹੁਣ ਇੱਥੇ ਪਿੰਡ ਦੇ ਨਾਲ ਗੱਲਬਾਤ ਕਰਦੇ ਆਂ ਵੀ ਕੀ ਮਾਮਲਾ ਹੈਗਾ ਗਾ। ਹਾਂਜੀ ਬਾਈ ਜੀ, ਕੀ ਇਹ ਆਪਣਾ ਮਸਲਾ ਹੈਗਾ ਗਾ?
ਇਹ ਮਸਲਾ ਜੀ, ਸਾਨੂੰ ਲਾਭ ਸਿੰਘ ਉਗੋਕੇ ਨੇ ਸੱਦਿਆ ਸੀ। ਅਸੀਂ ਕੱਲ ਚਾਰਾਂ ਪਿੰਡਾਂ ਦੀ ਪੰਚਾਇਤ ਉੱਥੇ ਗਈ ਸੀ। ਸਾਨੂੰ ਉਹਨੇ ਇਹ ਗੱਲ ਕਹੀ ਹੈ ਵੀ ਤੁਹਾਡੀ ਸਟੇ ਦਾ ਪ੍ਰਬੰਧ ਕਰਿਆ ਵਾ, ਤੁਸੀਂ ਸਟੇ ਦਵਾਉਂਦੇ ਆ ਵੀ ਤਾਰ ਤਾਂ ਪਊਗੀ। ਅਸੀਂ ਆਖਿਆ ਵੀ ਕੋਈ ਗੱਲ ਨਹੀਂ, ਵੀ ਤਾਰ ਅਸੀਂ ਪਵਾਵਾਂਗੇ, ਕੋਈ ਬਹਿ ਕੇ ਗੱਲ ਕਰਨ ਸਾਡੇ ਨਾਲ, ਵੀ ਸਾਨੂੰ ਟਾਈਮ ਦੇਣ, ਅਸੀਂ ਪਿੰਡ ਦੇ ਲੋਕਾਂ ਨੂੰ ਪੁੱਛ ਗਏ ਵੀ ਕੀ ਚਾਹੁੰਦੇ ਆ ਭਾਈ, ਵੀ ਕਿਵੇਂ ਆਪਾਂ ਗੱਲਬਾਤ ਕਰਨੀ ਆ, ਵੀ ਕਿੱਥੇ ਗੱਲ ਜਾ ਕੇ ਖੜਦੀ ਆ, ਕਿਉਂਕਿ ਇਹ ਇਕੱਲੇ ਘਰ ਦਾ ਕਿਸੇ ਦਾ ਕੰਮ ਨਹੀਂ, ਸਾਰੇ ਨਗਰ ਦਾ ਕੰਮ ਆ, ਚਾਰਾਂ ਪਿੰਡਾਂ ਦਾ ਕੰਮ ਆ ਇਹ। ਉਹਦੇ ਵਿੱਚ ਇਹਨਾਂ ਨੇ ਕੋਈ ਸਟੈਂਡ ਨਹੀਂ ਲਿਆ। ਤੜਕੇ ਨੂੰ ਇਹਨਾਂ ਨੇ ਪੁਲਿਸ ਭੇਜ ਕੇ ਸਾਰਾ ਪਿੰਡ ਸੀਲ ਕਰ ਲਿਆ ਤੇ ਸਾਨੂੰ ਗ੍ਰਿਡ ਵਿੱਚ ਜਾਣ ਨਹੀਂ ਦਿੱਤਾ। ਸਾਡੇ ਸਰਪੰਚ ਨੂੰ ਤੇ ਸਾਡਾ ਗੁਰਦੁਆਰਾ ਸਾਹਿਬ ਗ੍ਰੰਥੀ ਸਾਹਿਬ ਅਨਾਊਂਸਮੈਂਟ ਕਰਦਾ ਸੀ, ਉਹਨੂੰ ਧੱਕੇਸ਼ਾਹੀ ਨਾਲ ਇਹ ਗ੍ਰਿਫਤਾਰ ਕਰਕੇ ਲੈ ਗਏ।
ਸਣੇ ਬੂਟ ਗਏ ਅੰਦਰ।
ਸਣੇ ਬੂਟ ਲੈ ਕੇ ਦਰਬਾਰ ਸਾਹਿਬ ਚ ਵੜੇ ਅੰਦਰ, ਬੇਅਦਬੀ ਲੈ ਕੇ ਪੁਲਿਸ
ਇੱਕ ਜਣਾ ਬੋਲਿਆ ਕਰੋ, ਇੱਕ ਜਣਾ। ਬਾਈ ਯਾਰ, ਇਹ ਜਦੋਂ ਮੁਲਾਜ਼ਮ ਆਏ ਅੰਦਰ ਇੱਥੇ ਬਾਬੇ ਕੋਲੇ, ਬੂਟ ਲੈ ਕੇ ਸਾਰਾ ਕੁਝ ਅੰਦਰ ਵੜਿਆ ਗਿਆ, ਬੇਅਦਬੀ ਉਹ ਕਰਕੇ ਗਏ ਆ ਗੁਰੂ ਘਰ ਦੇ ਵਿੱਚ, ਠੀਕ ਆ ਨਾ? ਜਿਹੜੀ ਆਹ ਲਾਈਟ ਵਾਲੀ ਗੱਲ ਆ ਗਈ, ਸਾਡੇ 4 ਕਿੱਲੇ ਸਾਡੀ ਪੰਚਾਇਤ ਦਾ ਵਾਹਣ ਦਿੱਤਾ ਵਾਗਾ ਗ੍ਰਿਡ ਵਾਸਤੇ, ਉਹਦੇ 'ਚ ਸਾਡਾ ਆਪਦਾ ਗ੍ਰਿਡ ਲਵਾਇਆ ਵਾ ਸੀਗਾ। ਸੈਦੋ ਪਿੰਡ ਨੂੰ ਚਾਰ ਗ੍ਰਿਡ ਆਏ ਆਫਰ ਹੋਏ ਸੀਗੇ ਵੀ ਤੁਸੀਂ ਆਪਦੇ ਪਿੰਡ ਗ੍ਰਿਡ ਲਵਾਓ ਸਾਰਾ ਕੁਝ। ਇਹਨਾਂ ਨੇ ਇੱਕ ਦੀਨਾ ਸਾਹਿਬ ਨੂੰ ਗ੍ਰਿਡ ਦਿੱਤਾਗਾ ਆਪਦੇ ਪਿੰਡ ਵਾਲਾ, ਤੇ ਦੂਜਾ ਦਿੱਤਾ ਪੱਤੋ ਨੂੰ, ਇੱਕ ਦਿੱਤਾ ਆਪਣਾ ਆਹ ਦੂਜਾ ਭਾਈ ਰੂਪੇ ਨੂੰ। ਇਹਨਾਂ ਨੇ ਥਾਂ ਨਹੀਂ ਦਿੱਤਾ 2 ਕਿੱਲੇ ਵਾਹਣ। ਐਡੇ ਐਡੇ ਵਿਦਵਾਨ ਇਹ ਸੱਗੜ ਵਰਗੇ ਸਰਪੰਚ ਵਰਗੇ ਐਡੇ ਐਡੇ ਬੰਦੇ ਸਿਆਸਤੀ ਸੀਗੇ ਪਿੰਡ ਦੇ ਵਿੱਚ, ਇਹਨਾਂ ਤੋਂ ਯਾਰ 2 ਕਿੱਲੇ ਵਾਹਣ ਨਹੀਂ ਦਿੱਤਾ ਗਿਆ ਉਹਦੇ ਪਿੰਡ ਨੂੰ।
ਅੱਜ ਜਿਹੜਾ ਮਤਲਬ ਅੱਜ ਕਿੰਨੇ ਵਜੇ ਦੀ ਗੱਲ ਹੈਗੀ ਹੈ?
ਅੱਜ ਤੜਕੇ 5 ਵਜੇ ਦੀ ਪੁਲਿਸ ਆਈ ਵੀ ਆ, 6 ਵਜੇ ਨੂੰ ਸਾਡਾ ਪਿੰਡ ਸੀਲ ਸੱਤ ਬੰਦੇ ਚੱਕੇ ਬੈਠੇ ਜੀ।
ਕਿੰਨੇ ਬੰਦੇ ਚੱਕ ਲਏ ਤੁਹਾਡੇ?
ਕੋਈ ਵੀ ਉਹਨਾਂ ਦੇ ਵਿੱਚੋਂ ਹਲੇ ਤੱਕ ਛੱਡਿਆ ਨਹੀਂਗਾ।
ਕੀ ਕੀ ਨਾਮ ਪਤਾ?
ਸਰ, ਇੱਕ ਲਾਈਟ ਵਾਲੀ ਗੱਲ ਹੈਗੀ।
ਲਾਭ ਸਿੰਘ ਉਗੋਕੇ ਮੁਰਦਾਬਾਦ, ਮੁਰਦਾਬਾਦ। ਲਾਭ
ਦੇ ਮੀਟਰ ਵੀ ਅੰਦਰ ਆ ਗਏ, ਨਾ ਉਹਨਾਂ ਨੇ ਸਾਨੂੰ ਪੈਲੀ ਦਿੱਤੀ ਹੈ, ਨਾ ਸਾਨੂੰ ਕੋਈ ਪੈਸਾ ਦਿੱਤਾ। ਧੱਕੇ ਨਾਲ ਸਾਡੇ ਪਿੰਡ 'ਚ ਤਾਰ ਪਾਈ ਹੈ। ਮੀਟਰ ਵੀ ਅੰਦਰ ਆ ਉਹਨਾਂ ਦੇ, ਮੀਟਰ ਵੀ ਬਾਹਰ ਕੱਢਣੇ ਅਸੀਂ ਤੇ ਸਾਡੇ ਪਿੰਡ ਦੇ ਮੀਟਰ ਬਾਹਰ ਆ।
ਸੈਦੋ ਪਿੰਡ ਕੋਲੇ ਜ਼ਮੀਨ ਹੈਗੀ ਹੈਗੀ ਆਪਦੀ ਕੋਈ? ਸੈਦੋ ਪਿੰਡ ਕੋਲੇ ਕੋਈ ਪੰਚਾਇਤੀ ਜ਼ਮੀਨ ਪਈ
ਹੁਣ ਅਸੀਂ ਆਪਦੇ ਪਿੰਡ ਦੇ ਮੀਟਰ ਅੰਦਰ ਬਾਹਰੇ ਕਰਾਂਗੇ। ਜੇ ਸਾਨੂੰ ਕੋਈ ਰੋਕੂਗਾ, ਕੋਈ ਪੁਲਿਸ ਪ੍ਰਸ਼ਾਸਨ ਜਾਂ ਕੋਈ ਬਿਜਲੀ ਮਹਿਕਮੇ ਵਾਲਾ, ਉਹ ਆਪਦੇ ਸੋਚ ਕੇ ਵੜੇ ਚਿੱਤ ਨੂੰ ਸਾਡੇ ਪਿੰਡ 'ਚ। ਅਸੀਂ ਇੱਥੇ ਵੜਨ ਨਹੀਂ ਦੇਣਾ, ਅਸੀਂ ਆਪਦੇ ਮੀਟਰ ਆਪ ਕੱਢਾਂਗੇ ਬਾਹਰੇ, ਹਟਾ ਦੇ ਜਿਹੜਾ ਕੋਈ ਹਟਾਉਂਦਾ।
ਬਾਹਰ ਤਾਂ ਹੈਗੇ, ਅੰਦਰ ਕਰਾਉਣੇ ਆ ਅਸੀਂ। ਜਿੰਨੇ ਸਾਡੇ ਪਿੰਡ ਦੇ ਵੀਰ ਜੀ ਮੀਟਰ ਆ ਗਏ, ਸਾਰੇ ਸਾਡੇ ਪਿੰਡ ਦੇ ਮੀਟਰ ਅੰਦਰ ਹੋਣੇ ਚਾਹੀਦੇ ਆ। ਸਾਡੇ ਪਿੰਡ ਦਾ ਹਮੇਸ਼ਾ ਧੱਕਾ ਹੁੰਦਾ ਆਇਆ, ਹਮੇਸ਼ਾ ਧੱਕਾ। ਸੈਦੋ ਵਾਲਿਆਂ ਨੇ ਜਿੱਦ ਨਾਲ ਸਾਡੇ ਪਿੰਡ ਤਾਰ ਪਾਈ ਆ।
ਸਾਡੇ ਪਿੰਡ ਅਸੀਂ ਕਿਹਾ ਸੀਗਾ ਵੀ ਸਾਨੂੰ ਜਾਂ ਤਾਂ ਪੈਸੇ ਦੇ ਦਿਓ ਜਾਂ 1.5 ਕਿੱਲਾ ਪੈਲੀ ਦਾ, ਤੇ ਉਹਨਾਂ ਨੇ ਸਾਡੀ ਇੱਕ ਗੱਲ ਨਹੀਂ ਮੰਨੀ। ਕਹਿੰਦੇ ਇੱਥੇ ਤੁਸੀਂ ਐਂ ਦੇਖੋ ਵੀ ਸਾਡੇ ਪਿੰਡ ਦੇ ਵਿੱਚ ਆ ਕੇ ਇੱਥੇ ਪੁਲਿਸ ਆ ਕੇ ਧੱਕੇ ਨਾਲ ਪਿੰਡ 'ਚ ਖੜੀ ਹੈਗੀ ਤੇ ਸਾਡੇ ਜਦੋਂ ਬੁੜੀਆਂ ਗਈਆਂ, ਬੰਦੇ ਗਏ ਆ, ਉਹਨਾਂ ਨੂੰ ਲਾਠੀ ਚਾਰਜ ਕਰਨ ਲੱਗ ਗਏ, ਉਹਨਾਂ ਨੂੰ ਗਾਹਾਂ ਨਹੀਂ ਜਾਣ ਦਿੱਤਾ। ਸੈਦੋ ਪਿੰਡ ਦੇ ਬੰਦਿਆਂ ਨੇ ਸਾਡੇ ਇੱਥੇ ਪੁਲਿਸ ਨੂੰ ਖੜਾ ਕੇ ਚਾਹ ਪੀਈ ਨਾਲੇ ਆ ਕੇ ਸਾਡੇ ਪਿੰਡ ਦੇ ਵਿੱਚ ਤੇ ਨਾਲੇ ਸਾਡੇ ਮੂਹਰੇ ਇੱਥੇ ਤਾੜੀ ਪਾ ਕੇ ਗਏ ਆ, ਹੱਸ ਕੇ ਗਏ ਆ ਵੀ ਤੁਸੀਂ ਕਰ ਲਓ ਜਿਹੜਾ ਕੁਝ ਕਰਨਾ। ਸਾਡੇ ਨਾਲ ਪੂਰਾ ਧੱਕਾ ਹੋਇਆ ਜੀ।